ਤੁਸੀਂ ਵੀ ਕਹੋ ਰੋਟੀ ਖਾ ਲਓ ਫਰੈਂਡ, ਕਹੋ।
ਰੋਟੀ ਖਾ ਲਓ ਫਰੈਂਡ।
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 ਫਰੈਂਡ ਰੋਟੀ ਖਾ ਲਓ।
ਫਰੈਂਡ ਰੋਟੀ ਖਾ ਲਓ।
ਹਾਂ, ਤੂੰ ਵੀ ਕਹਿ ਬਈ।
ਕਹੀਏ ਅਸੀਂ।
ਹੁਣ ਕਹਿ ਆਓ ਫਰੈਂਡ ਰੋਟੀ ਖਾ ਲਓ ਜੀ।
ਆਓ ਫਰੈਂਡ ਰੋਟੀ ਖਾ ਲਓ।
ਚਟਨੀ ਦਿਖਾ ਦਿਓ ਫਰੈਂਡਾਂ ਨੂੰ।
ਮੱਖਣੀ ਦੀ ਚਟਨੀ।
ਮੱਖਣੀ ਦੀ ਚਟਨੀ ਕਿੱਧਰ ਗਈ?
ਮੱਖਣੀ ਚਟਨੀ ਦਹੀਂ।
ਆ ਦੀ। ਆ ਦਹੀਂ।
ਤੇ ਸਬਜ਼ੀ ਆ ਪਈ ਹੈ ਸਾਈਡ ਤੇ ਕੜੀ ਸਾਈਡ ਤੇ।
ਸਬਜ਼ੀ ਆ ਪਈ ਆ। ਕੀ ਆ ਇਹ? ਇਹ ਖਾਂਦੀ ਨਹੀਂ?
ਆਲੂ।
ਇਹ ਨਹੀਂ ਫਰੈਂਡ ਖਾਣਾ?
ਨਾ ਨਾ, ਆਹੀ ਚੱਲੂਗਾ ਅੱਜ ਤਾਂ।
ਫਰੈਂਡ ਤੂੰ
ਚਟਨੀ ਮਲਾਈ।
ਕੀ ਆ?
ਚਟਨੀ ਮਲਾਈ।
ਚਟਨੀ ਮਲਾਈ।
ਚਟਨੀ ਮਲਾਈ ਤੇ ਨਾਲ ਕੀ ਆ? ਕੌਲਾ।
ਦਹੀਂ ਦਾ।
ਨਹੀਂ ਨਾ।
ਅੱਛਾ, ਫਰੈਂਡਾਂ ਨੂੰ ਵੀ ਪੁੱਛ ਲਓ, ਫਰੈਂਡ ਨੂੰ। ਆਈ ਫਰੈਂਡ ਬੋਲੋ ਜੀ।
ਫਰੈਂਡ ਖਾ ਲਓ ਚਟਨੀ ਮਲਾਈ ਨਾਲ ਰੋਟੀ।
ਹਾਂ, ਹੋਰ ਉਹ ਸਾਹਮਣੇ ਬੈਠੇ ਸਾਡੇ
ਮਰੀਜ਼।
ਮਰੀਜ਼ ਅਹ, ਰੁਪਿੰਦਰ ਬਠਿੰਡਾ,
ਸਿੰਪਲ ਰੋਟੀ ਹੈ ਉਹ।
ਰੁਪਿੰਦਰ ਬਠਿੰਡਾ। ਤੇ ਆਹ ਤੂੰ ਕਿੱਥੋਂ ਆਏ?
ਤਾਰੀਆਂ।
ਰਾਜਿਆਣੇ ਨੂੰ।
ਆ ਇਹ ਰਾਜਾ ਰਾਜਿਆਣਾ ਆ ਰੁਪਿੰਦਰ ਬਠਿੰਡਾ।
ਆਪਾਂ ਤਾਂ ਵੀ ਸਿੰਪਲ ਹੈ ਰੋਟੀ ਦੇ ਚਟਨੀ ਨਾਲ।
ਹਾਂ, ਚਟਣੀ ਨਾ ਖਾਣੀ?
ਇੱਕ ਵੀ ਜੀ ਮੇਰਾ ਕਰਦੀ ਕੋਈ ਰੋਟੀ।
ਆਹੋ, ਭਤੀਜੀ ਦਾ ਚਾਅ ਜ਼ਿਆਦੇ ਆ ਜਾਂਦਾ ਨਾ ਤੁਹਾਨੂੰ ਫਿਰ ਹੈ।
ਹੋਰ ਚਟਨੀ ਹੈ ਤੇ ਦਹੀਂ ਦਾ ਕੌਲਾ ਹੋਰ ਤੁਹਾਨੂੰ।
ਮੈਂ ਕਿਹਾ ਸਾਡੀਆਂ ਭੂਆ ਤਾਂ ਕਹਿੰਦੀਆਂ ਵੀ ਭਾਈ ਅਸੀਂ ਨਹੀਂ ਤਾਂ ਆਪਦੇ ਭਤੀਜਿਆਂ ਦੇ ਨਾਲ ਰੱਖਣਾ। ਹੁਣ ਜਿਹਦਾ ਜਿਹਦਾ ਪਿਓ ਮਰ ਜਾਂਦਾ ਤੇ ਉਹਨੂੰ ਫਿਰ ਉਹ ਛੱਡ ਦਿੰਦੇ ਆ ਨਾ।
ਸਾਡੀਆਂ ਤਾਂ ਮਾਵਾਂ ਤੋਂ ਪਹਿਲਾਂ ਭੂਆ ਹਨਾ, ਮਾਵਾਂ ਦਾ ਬਾਅਦ ਚ।
ਹਾਂ, ਮਾਵਾਂ ਤੋਂ ਪਹਿਲਾਂ ਤੁਸੀਂ ਭੂਆ ਨੂੰ ਸਮਝਦੇ ਆ ਨਾ।
ਸਾਡੇ ਤਾਂ ਕੁੜੀਆਂ, ਸਾਡੇ ਦਾ ਮਾਵਾਂ ਤੋਂ ਪਹਿਲਾਂ ਭੂਆ। ਅਸੀਂ ਆਪਦੀਆਂ ਭੂਆ ਦਾ ਕਰਦੇ ਆ, ਤਾਂ ਸਾਡੇ ਭਤੀਜੇ ਭਤੀਜੀਆਂ ਸਾਡਾ ਕਰਦੇ ਆ।
ਹਾਂ, ਪਰ ਇੱਕ ਗੱਲ ਇਹ ਵੀ ਆ ਨਾ, ਜਿਉਂਦਿਆਂ ਦੇ ਰਿਸ਼ਤੇ ਨਾਲ ਹੀ ਹੁੰਦੇ ਆ। ਸਾਡਾ ਡੈਡੀ ਹੈ ਨਹੀਂ ਹੁਣ, ਤਾਂ ਨਹੀਂ ਸਾਡੀਆਂ ਭੂਆ ਨੂੰ ਪੁੱਛਦੀਆਂ।
ਤੇ ਮੇਰੇ ਕਿਹੜਾ ਹੈ, ਮੇਰੇ ਵੀ ਤਾਂ ਇਹੀ ਨੇ ਸਾਰੇ।
ਹੈਂ?
ਮੇਰੇ ਵੀ ਤਾਂ ਹੈਗੇ ਨੇ।
ਹਾਂ, ਫਰਕ ਹੁੰਦਾ।
ਪਰਸੋਂ ਮੇਰੀ ਭੂਆ ਦਾ ਮੁੰਡਾ ਆਇਆ ਸੀ, ਨੂੰਹ ਆਈ ਸੀ, ਮਾਸੀ ਦੀ ਨੂੰਹ ਆਈ ਸੀ, ਮਾਸੀ ਦੇ ਨਿਆਣੇ ਆਏ ਸੀ, ਪੋਤੇ ਆਏ ਸੀ।
ਹਾਂ, ਹਾਂ, ਪਰ ਇਹ ਨਾ ਮੈਂ ਤਾਂ ਇਹਨਾਂ ਨੂੰ ਇਹ ਆ ਨਾ, ਮੈਂ ਕਿਹਾ ਤੁਸੀਂ ਬਠਿੰਡੇ ਵਾਲੇ ਹੋ, ਆ ਫਰੈਂਡਾਂ ਨੂੰ ਕਹਿ ਦਿਓ ਵੀ ਆਓ ਫਲੈਂਡ ਚਟਨੀ ਖਾ ਲਓ। ਉਹ ਬਠਿੰਡੇ ਵਾਲੀ ਲਾਤੀ ਆ ਜਮਾਂ ਹੀ, ਉਹ ਵੇਖ ਬੈਠ ਕਰਨਾ ਬਠਿੰਡੇ ਵਾਲੀ ਦੀ ਭੈਣ ਹੀ ਲਾਤੀ ਆ ਜਮਾਂ ਹੀ।
ਐਵੇਂ ਹੁਣ ਤਾਂ ਇਹ ਲੁਧਿਆਣੇ ਵਾਲੇ, ਮੈਂ ਦੋ ਉਹਦੇ ਨਾਲ ਰਲਾਤਾ।
ਕਿਉਂ, ਉਹ ਕੀ ਹੈ, ਕਿਹੜਾ ਪਤਾ ਕਿੰਨੀ ਮਸ਼ਹੂਰ ਆ ਉਹ।
ਸਵਾਦ ਮਸ਼ਹੂਰ ਮਰਾਸੀ।
ਹੋਰ ਅੱਲਾ ਚਟਣੀ ਦੇ ਨਾਲ ਉਹ ਆਦੀ ਤਾਂ ਹੁੰਦੀ ਆ, ਆਓ ਫਰੈਂਡ ਬੈਂਗਣਾ ਦੀ ਬੈਂਗਣਾ ਦੀ ਦਾਲ ਖਾ ਲਓ। ਪਰਸੋਂ ਜੱਗੇ ਨੇ ਵੀਡੀਓ ਪਾਈ ਸੀ ਬੈਂਗਣਾ ਦੀ ਦਾਲ
ਬੈਂਗਣਾ ਬੈਂਗਣਾ ਸਬਜ਼ੀ ਹੁੰਦੀ ਆ।
ਨਾ, ਉਹ ਦਾਲ ਹੀ ਆਂਦੀ ਆ।
ਉਹ ਦਾਲ ਹੀ ਆਂਦੀ ਸਬਜ਼ੀ।
ਇਹ ਬਠਿੰਡੇ ਵਾਲੇ ਅੱਧੇ ਆਈ ਆਂਦੇ ਆ।
ਉਹ ਹੁੰਦੀ ਆ। ਹਾਏ ਕੋਈ ਨਹੀਂ ਆਂਦੀ।
ਤੁਸੀਂ ਤਾਂ ਗੋਭੀ ਵੀ ਦਾਲ ਕਹਿ ਜਾਂਦੇ।
ਕੀ ਪਤਾ ਕਿੱਥੋਂ ਦੇ ਕੌਣ ਹੈ ਕੌਣ ਨਹੀਂ ਆ ਕੇ ਬਠਿੰਡੇ ਪੈ
ਹਾਂ, ਚਲੋ ਵੀ ਚੱਲ ਗਏ,
ਤੇ ਚੱਲੀ ਜਾ ਰੋਟੀ ਖਾਣੀ।
ਚੱਲਦੇ ਆ, ਟਾਈਮ ਹੋ ਗਿਆ।
ਹਾਂ, ਤੇ
ਚੱਲ ਜੱਗੇ, ਜਾਂਦੇ ਆ ਫਿਰ, ਆ ਜੀ ਉਧਰ। ਹੈਂ, ਕਿੱਥੇ?
ਕੱਲ ਮੈਂ ਵੀ ਜਾਣਾ ਕੰਮ ਤੇ। ਬੇਟਾ ਬਿਜੀ ਹੈ,
ਜੱਗੇ ਨੇ ਬੀਜੀ ਹੋਣਾ ਜੱਗੇ।
ਉਹ ਕਰਦਾ ਹੈ ਖਰਾਬ ਹੈ।
ਚੱਲ ਫਿਰ ਚੱਲ ਗਏ, ਚੱਲ।